ਸ਼੍ਰੀ ਅਕਾਲ ਜੀ। ਅੱਜ ਅ, ਏਕਮ ਬੁਟੀਕ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਪਲੇਟਾਂ ਪਾਉਣ ਬਾਰੇ ਦੱਸਾਂਗੇ ਵੀ ਪਲੇਟਾਂ ਕਿਵੇਂ ਪਾਈ ਦੀਆਂ ਨੇ। ਆਹ ਦੇਖੋ, ਆਹ ਆਪਣੀ ਹੈਗੀ ਹੈ ਜਿਹੜੀ ਆਪਾਂ ਸਿੱਧੀ ਪਲੇਟ ਪਾਉਣੇ ਉਹ ਹੈ, ਆਹ ਆਪਣੀਆਂ ਟੇਢੀਆਂ ਪਲੇਟਾਂ ਨੇ। ਆਹ ਦੇਖੋ, ਹੁਣ ਜਿਹੜੀ ਆਪਣੀ ਟੇਢੀ ਪਲੇਟ ਆਪਾਂ ਉਹਨੂੰ ਬਿਲਕੁਲ ਜਮਾ ਕੰਨੀ ਕੰਨੀ ਤੇ ਲਾਉਣੀ ਆ। ਮੈਂ ਤੁਹਾਨੂੰ ਲਾ ਕੇ ਦੱਸਦੀ ਆ। ਜਮਾ ਨੁੱਕਰ ਨੁੱਕਰ ਤੇ, ਫਿਰ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਪਲੇਟ ਦੀ। ਇਹ ਆ ਦੇਖੋ, ਜਮਾ ਬਰੀਕ ਬਰੀਕ। ਹੁਣ ਆਪਾਂ ਐਂ ਦੂਸਰੀ ਪਲੇਟ ਚੱਕਣੀ ਹੈ। ਆ ਦੇਖੋ, ਇਹ ਵੀ ਜਮਾ ਬਰੀਕ ਬਰੀਕ ਲਾਉਣੀ ਹੈ। ਆ ਦੇਖੋ, ਇੱਥੋਂ ਆਪਾਂ ਜਮਾ ਕੰਨੀ ਤੇ ਤਾਰਨੀ ਹੈ ਮਸ਼ੀਨ। ਆ ਦੇਖੋ, ਇਹ ਆਪਣੀਆਂ ਟੇਢੀਆਂ ਪਲੇਟਾਂ। ਆ ਦੇਖੋ, ਆਹ ਸਾਈ ਆ ਉੱਪਰ ਵਾਲੀ ਆ ਗਈ ਜਿਹੜੀ ਮੋਢੇ ਦੀ ਹੁੰਦੀ ਆ, ਆਹ ਸਾਈਡ ਵਾਲੀ ਜਿਹੜੀ ਆਪਣੀ ਕਮਰ ਤੇ ਹੁੰਦੀ ਆ ਉਹ ਵਾਲੀ। ਤੇ ਆਹ ਆਪਾਂ ਹੁਣ ਜਿਹੜੀ ਵਿਚਾਲੇ ਵਾਲੀ ਆ ਉਹ ਆਪਾਂ ਉਹ ਕਰਾਂਗੇ, ਕਿਉਂਕਿ ਇਹ ਕਾਟਨ ਦਾ ਕੱਪੜਾ, ਆਪਾਂ ਨੂੰ ਨੀਚੇ ਕੱਪੜਾ ਲਾਉਣ ਦੀ ਲੋੜ ਨਹੀਂ। ਤੇ ਆਹ ਦੇਖੋ, ਆਪਾਂ ਜੇ ਆਹ ਜਿਹੜੀ ਉਹ ਦੂਜੀ ਪਲੇਟ ਆ ਉਹਨੂੰ ਐਂ ਚੱਕਾਂਗੇ, ਚੱਕ ਕੇ ਬਿਲਕੁਲ ਇੱਥੋਂ ਜਮਾ ਕੰਨੀ ਕੰਨੀ ਤੋਂ ਐਂ ਚੱਕ ਕੇ ਐਂ, ਹਾਂਜੀ, ਇੱਥੋਂ ਐਂ ਕਰਕੇ ਐਂ ਪੂਰਾ ਵੀ ਡੂੰਘਾਈ 'ਚ, ਜਿਵੇਂ ਅੱਧੇ ਕੁ ਇੰਚ ਦੀ ਡੂੰਘਾਈ ਪਾ ਲਓ। ਤੇ ਆਹ ਦੇਖੋ, ਆਹ ਹੋ ਗਈ ਆਪਣੀ, ਆਹ ਪੈ ਗਈ। ਆਹ ਦੇਖੋ, ਇੱਥੋਂ ਅੱਧੇ ਕੁ ਇੰਚ ਦੀ ਡੂੰਘਾਈ ਪਾਈ ਆਪਾਂ, ਇਹਦੇ ਨਾਲ ਕਮਰ ਤੇ ਬਹੁਤ ਵਧੀਆ ਫਿਟਿੰਗ ਆਉਂਦੀ ਹੈ। ਆਹ ਦੇਖੋ, ਆਹ ਪਾਤੀਆਂ ਆਪਾਂ ਪਲੇਟਾਂ। ਆਹ ਦੇਖੋ, ਤੁਹਾਨੂੰ ਜ਼ਰੂਰ ਸਾਡੀ ਵੀਡੀਓ ਦੇਖ ਕੇ ਬਹੁਤ ਪਸੰਦ ਆਈ ਹੋਊਗੀ ਤੇ ਤੁਸੀਂ ਸਾਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਸਾਡੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗਦੀ ਆ ਤੇ ਸ਼ੇਅਰ ਵੀ ਜ਼ਰੂਰ ਕਰਿਓ। Thank you.